ਆ ਮਿੰਟੂ ਜੀ, ਕੱਲ੍ਹ ਵਾਲੇ ਪ੍ਰੋਗਰਾਮ ਦੇ ਵਿੱਚ ਹੀ ਨਾ ਤੁਸੀਂ ਇੱਕ ਗੱਲ ਕਹੀ ਸੀ ਕਿ ਉੱਤੇ ਅੰਮ੍ਰਿਤਕਾਲ ਚੱਲਦਾ ਹੈ, ਪਰ ਜੇ ਆਪਾਂ ਇੱਧਰ ਵਾਲੇ ਪਾਸੇ ਦੇਖੀਏ, ਨੇੜੇ ਵਾਲੇ ਪਾਸੇ, ਤੇ ਇੱਥੇ ਤੇ ਕਈ ਕਾਲ ਚੱਲ ਰਹੇ ਨੇ। ਸਿੱਖਿਆ ਕਾਲ ਵੀ ਚੱਲ ਰਿਹਾ, ਨਸ਼ਾ ਕਾਲ ਵੀ ਚੱਲ ਰਿਹਾ ਤੇ ਨਾਲ ਨਾਲ ਇੱਕ ਕਾਲ ਗ੍ਰਨੇਡ ਕਾਲ ਵੀ ਚੱਲ ਰਿਹਾ। ਪਹਿਲਾਂ ਤੇ ਕੁਛ ਟਾਈਮ ਸੀਗਾ ਕਿ ਆਪਾਂ ਗਿਣਤੀ ਕਰ ਲੈਂਦੇ ਸੀ ਕਿ ਭਾਈ ਅੱਠ ਵਾਰੀ ਹੋ ਗਿਆ, ਦਸ ਵਾਰੀ ਹੋ ਗਿਆ, ਇੰਨੇ ਵਾਰੀ ਹੋ ਗਿਆ। ਹੁਣ ਤੇ ਗਿਣਤੀ ਤੋਂ ਵੀ ਬਾਹਰ ਹੋ ਗਿਆ। ਕਹਿੰਦੇ ਨੇ ਕਿ ਇੱਕ ਵਾਰੀ ਫੇਰ ਇੱਕ ਬੀਜੇਪੀ ਨੇਤਾ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਗ੍ਰਨੇਡ ਹਮਲਾ ਹੋ ਗਿਆ। ਥਾਣਾ ਵੀ ਥੋੜ੍ਹੀ ਜਿਹੀ ਦੂਰ ਹੀ ਸੀਗਾ। ਹੁਣ ਕਹਿ ਰਹੇ ਨੇ ਕਿ ਬੰਦੇ ਫੜ ਲਏ ਨੇ, ਪਰ ਇਹ ਕਹਾਣੀਆਂ ਵਾਰ-ਵਾਰ ਕਿਉਂ ਵਾਪਰ ਰਹੀਆਂ ਨੇ? ਕੌਣ ਇਹਦੇ ਪਿੱਛੇ ਹੈ? ਕੀ ਇੱਕ ਸਿਸਟਮ ਬਣਿਆ ਹੋਇਆ ਆਪਣੇ?
ਦੇਖੋ, ਹੁਣ ਜਿਹੜੀ ਇਹ ਘਟਨਾ ਹੋਈ ਆ, ਇਹਦੇ ਵਿੱਚ ਇੱਕ ਜਿਹੜਾ ਹੁਣ ਦਾ ਸਭ ਤੋਂ ਇੰਟਰਸਟਿੰਗ ਪੱਖ ਹੈ, ਤੁਸੀਂ ਕਹਿ ਰਹੇ ਕਿ ਕਾਲ ਚੱਲ ਰਿਹਾ ਜੀ, ਕਾਲ ਚੱਲ ਰਿਹਾ
ਜੀ।
ਮੈਂ ਕਹਿੰਦਾ ਕਿ ਐਸਾ ਵੀ ਕਾਲ ਅਸੀਂ ਦੇਖਣਾ ਸੀਗਾ ਸਭ ਕਿ ਉਹ ਆਟੋ ਰਿਕਸ਼ਾ ਤੇ ਗੋਲੇ ਸੁੱਟਣ ਆਉਣ ਲੱਗ ਪਏ ਨੇ।
ਹੂੰ
ਨਹੀਂ ਤੇ ਸਭ ਮਤਲਬ ਕਿ ਜੇਬ ਕਤਰਾ ਵੀ ਸਾਈਕਲ ਤੇ ਨਹੀਂ ਰਹਿੰਦਾ ਅੱਜ ਕੱਲ੍ਹ, ਤਕੜਾ ਮੋਟਰਸਾਈਕਲ ਰੱਖਦਾ ਵੀ ਕਿਤੇ ਮਾੜੀ ਜਿਹੀ ਵੀ ਜਗ੍ਹਾ ਮਿਲ ਗਈ ਤੇ ਹੱਥ ਲਾ ਕੇ ਆਓ ਗਿਆ ਆਓ ਗਿਆ ਵਾਲੀ ਗੱਲ ਹੋ ਗਈ।
ਜੀ।
ਇਹ ਕੈਸਾ ਮਾਹੌਲ ਆ ਕਿ ਜਿਹਦੇ ਵਿੱਚ ਗ੍ਰਨੇਡ ਸੁੱਟਣ ਬੰਦੇ ਆਟੋ ਰਿਕਸ਼ੇ ਤੇ ਆਉਂਦੇ ਆ।
ਹੂੰ
ਕਮਾਲ ਹੋ ਗਈ ਹੈ ਸਰ, ਕਮਾਲ ਹੈ।
ਜੀ।
ਦੂਜੀ ਕਮਾਲ ਅੱਜ ਮੈਂ ਤੇ ਆ ਜਿਹੜੀ ਪੀਸੀ ਦੇਖੀ ਆ, ਆ ਹੁਣੇ ਸ੍ਰੀ ਅਰਪਿਤ ਸ਼ੁਕਲਾ ਜੀ ਨੇ ਕੀਤੀ ਹੈ, ਅਤੇ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤੇ ਨਾਲ ਡਾਕਟਰ ਸੁਖਚੈਨ ਗਿੱਲ ਜੀ ਬੈਠੇ ਸਨ। ਇਹਨਾਂ ਨੇ ਜਿਹੜੀ ਪੀਸੀ ਕੀਤੀ ਆ, ਉਸ ਪੀਸੀ ਦੇ ਵਿੱਚ ਕਮਾਲ ਇਹ ਕਰ ਗਏ ਆ, ਕਹਿੰਦੇ ਜੀ ਬੰਦੇ ਫੜ ਲਏ, ਨਾਂ ਨਹੀਂ ਦੱਸਣੇ ਹਾਲੇ।
ਹੂੰ
ਇਹ ਵੀ ਇੱਕ ਇੰਟਰਸਟਿੰਗ ਗੱਲ ਹੈ। ਅੱਛਾ, ਨਾਂ ਹਾਲੇ ਨਹੀਂ ਦੱਸਣੇ, ਕਹਿੰਦੇ ਇਹ ਦੱਸ ਦਿੰਦੇ ਆ ਕਿ I S I Lawrence Bishnoi ਦਾ ਜਿਹੜਾ ਖਾਸਮ ਖਾਸ ਆ ਸ਼ਹਿਜ਼ਾਦ ਭੱਟੀ, ਉਹ ਤੇ ਜਿਸ਼ਾਨ ਅਖਤਰ ਸ਼ੰਕਰ ਪਿੰਡ ਵਾਲਾ ਸ਼ਾਇਦ, ਕਿ ਇਹ ਇਹ ਸਾਰੇ ਇਕੱਠੇ ਹੋ ਕੇ ਮਤਲਬ ਕਿ ਜੋ ਸਾਡੀ ਇੱਥੇ ਦੀ ਭਾਈਚਾਰਕ ਸਾਂਝ ਆ ਉਹਨੂੰ ਤਰੇੜਨ ਵਾਸਤੇ ਕਰ ਰਹੇ ਨੇ।
ਹੂੰ
ਮਤਲਬ ਕਿ ਐਡੀ ਵੱਡੀ ਗੱਲ ਉਹ ਰਿਵੀਲ ਕਰਕੇ ਤੇ ਨਾਂ ਨਹੀਂ ਦੱਸ ਸਕਦੇ, ਕਹਿੰਦੇ ਜੀ ਅਜੇ
ਹੂੰ ਜੀ। ਪਿੱਛੇ ਵਾਲਿਆਂ ਦੇ ਨਾਮ ਦੱਸਤੇ ਤੇ ਜਿਹੜੇ ਮੂਹਰੇ ਫਿਰਦੇ ਉਹਨਾਂ ਦੇ ਦੱਸੇ ਨਹੀਂ।
ਵੀ। ਮਤਲਬ ਕਿ ਇਨਵੈਸਟੀਗੇਸ਼ਨ ਐਡੀ ਜ਼ਬਰਦਸਤ ਹੋ ਰਹੀ ਆ ਕਿ ਉਹ ਕੜੀਆਂ ਤੇ ਜੋੜ ਲਈਆਂ, ਤੇ ਜਿਹੜਿਆਂ ਨੇ ਉਹ ਆ ਕੇ ਈ ਰਿਕਸ਼ੇ ਦੇ ਵਿੱਚ ਹੈਂਡ ਗ੍ਰਨੇਡ ਸੁੱਟਿਆ, ਉਹ ਗੋਲਾ ਸੁੱਟਿਆ, ਉਹਨਾਂ ਬਾਰੇ ਜਿਹੜੇ ਫੜ ਲਏ ਆ ਉਹ ਕਹਿੰਦੇ ਜੀ ਹਾਲੇ ਨਾਂ ਨਹੀਂ ਦੱਸਦੇ।
ਜੀ।
ਚਲੋ ਖੈਰ, ਇਹ ਵੀ ਚਲੋ ਪੁਲਿਸ ਦਾ ਆਪਣਾ ਪਾਰਟ ਆ, ਹੋ ਸਕਦਾ ਇਹਦੇ ਵਿੱਚ ਵੀ ਕੋਈ ਰਾਜ਼ ਛੁਪਿਆ ਹੋਵੇ, ਕੋਈ ਇਹਨਾਂ ਦਾ ਭਲਾ ਛੁਪਿਆ ਹੋਵੇ।
ਹੂੰ
ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਦੇਖੋ, ਇਹ ਪੀਸੀ ਜੋ ਮੈਂ ਦੇਖ ਰਿਹਾ ਸੀਗਾ ਉਹ ਹੋਈ ਆ ਦਬਾਅ ਹੇਠ, ਛਿੱਤਰ ਦੀ ਮਾਰੀ ਕਹਿੰਦੇ ਨੌ ਮਣ ਝੜਦੀ ਆ।
ਜੀ।
ਸਭ ਅਮਿਤ ਸ਼ਾਹ ਦਾ ਫੋਨ ਆ ਗਿਆ, ਸੁਨੀਲ ਜਾਖੜ ਤੋਂ ਲੈ ਕੇ ਸਭ ਨੂੰ ਭਾਜੜਾਂ ਪੈ ਗਈਆਂ।
ਹੂੰ।
ਸਾਹਿਬ ਜੀ, ਨੈਸ਼ਨਲ ਨਿਊਜ਼ ਬਣ ਗਈ, ਨੈਸ਼ਨਲ ਨਿਊਜ਼।
ਜੀ।
ਮੈਂ ਹੈਦਰਾਬਾਦ ਦੇ ਇੱਕ ਲੋਕਲ ਨਿਊਜ਼ ਵੈਬਸਾਈਟ ਤੇ ਜਾ ਕੇ ਦੇਖਿਆ, ਉੱਥੇ ਵੀ ਖਬਰ ਚੱਲ ਰਹੀ ਹੈ ਜੀ।
ਜੀ, ਮੰਨ ਵੀ ਸ਼ਾਇਦ ਤਾਂ ਹੀ ਗਏ, ਨਹੀਂ ਤਾਂ ਜੇ ਮੰਨਣਾ ਹੀ ਨਹੀਂ ਸੀਗਾ ਵੀ ਇਹ ਗ੍ਰਨੇਡ ਸੀ ਕੁਛ, ਮੰਨਣਾ ਵੀ ਤਾਂ ਹੀ ਪਿਆ।
ਨਹੀਂ ਤਾਂ ਸ਼ਾਇਦ ਹੁਣ ਹੋਰ ਕੋਈ ਚਾਰਾ ਹੀ ਨਹੀਂ ਰਹਿ ਗਿਆ। ਹੁਣ ਉਹ ਕੀ ਕਹਿੰਦੇ ਕਿ ਬਈ ਉੱਥੇ ਇਹਨਾਂ ਦੇ ਘਰ ਦੇ ਵਿੱਚ ਬਈ ਕੋਈ ਆਪਣੇ ਆਪ ਦੇ ਵਿੱਚ ਧਰਤੀ 'ਚੋਂ ਕੋਈ ਜਵਾਰ ਭਾਟਾ ਫੁੱਟ ਪਿਆ, ਦੱਸੋ ਜਿਹੜਾ ਟੋਆ ਪੈ ਗਿਆ।
ਹੂੰ। ਕਹਿ ਸਕਦੇ ਸੀ, ਪਹਿਲਾਂ ਵੀ ਤੇ ਬੜਾ ਕੁਝ ਕਿਹਾ।
ਨਹੀਂ, ਹੁਣ ਹੁਣ ਕੀ ਮੇਰੇ ਖਿਆਲ ਦੇ ਨਾਲ ਕੁਝ ਨਹੀਂ ਹੈਗਾ ਕਹਿਣ ਨੂੰ, ਕੱਖ ਨਹੀਂ ਹੈਗਾ ਕਹਿਣ ਨੂੰ।
ਜੀ। ਹੂੰ।
ਤਾਂ ਗੱਲ ਇਹ ਆ ਕਿ ਜਿਸ ਹਿਸਾਬ ਦੇ ਨਾਲ ਇਹਨਾਂ ਨੇ ਕਾਹਲੀ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਆ, ਕਿਤੇ ਨਾ ਕਿਤੇ ਲੱਗਦਾ ਕਿ ਉਹ ਦਬਾਅ ਬਣ ਰਿਹਾ ਸੀਗਾ, ਬਹੁਤ ਵੱਡਾ ਦਬਾਅ ਬਣਿਆ।
ਜੀ।
ਔਰ ਇਹਨਾਂ ਨੂੰ ਲੋਕਲ ਪੱਧਰ ਤੇ ਇਹੀ ਸੀਗਾ ਕਿ ਇਹ ਸੜਕਾਂ ਤੇ ਉਤਰ ਆਉਣਗੇ, ਇਹ ਸੜਕਾਂ ਤੇ ਉਤਰ ਆਏ ਸਾਡੇ ਵਾਸਤੇ ਬਹੁਤ ਵੱਡਾ ਮੁੱਦਾ ਬਣ ਜਾਏਗਾ।
ਹੂੰ। ਜੀ।
ਕਿਉਂ? ਕਿਉਂਕਿ ਦੇਖੋ, ਜੋ ਮਰਜ਼ੀ ਹੋਵੇ, ਲੀਡਰ ਜਿਹੜੇ ਹੁੰਦੇ ਆ ਨਾ, ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਤੁਸੀਂ ਆ ਦੇਖ ਲਓ, ਸਾਰੇ ਇਕਜੁੱਟ ਨਜ਼ਰ ਆਉਣਗੇ ਤੁਹਾਨੂੰ, ਦੂਜੀਆਂ ਪਾਰਟੀਆਂ ਵਾਲੇ ਵੀ ਨਾਲ ਖਲੋਤੇ ਨਜ਼ਰ ਆਉਣਗੇ।
ਹੂੰ। ਜੀ।
ਤਾਂ ਬਹਰਹਾਲ ਇਹਨਾਂ ਨੇ ਮੈਨੂੰ ਲੱਗਦਾ ਕਿ ਕਾਹਲੀ ਕਾਹਲੀ ਦੇ ਵਿੱਚ ਆਖਿਆ ਕਿ ਇੱਕ ਵਾਰੀ ਜਾ ਕੇ ਆਪਾਂ ਮੈਸੇਜ ਦਈਏ, ਲੋਕਾਂ ਨੂੰ ਦਸੀਏ, ਇਹਨਾਂ ਨੂੰ ਦਸੀਏ ਕਿ ਬੰਦੇ ਫੜ ਲਏ ਨੇ, ਬੰਦੇ ਫੜ ਲਏ ਨੇ ਅਸੀਂ।
ਹੂੰ। ਜੀ।
ਹੁਣ ਇਹ ਠੀਕ ਆ, ਪੰਜਾਬ ਪੁਲਿਸ ਚਲੋ ਇਹੋ ਜਿਹੇ ਅਟੈਕ ਜਿਹੜੇ ਆ ਜ਼ਿਆਦਾਤਰ ਤੁਸੀਂ ਦੇਖੋਗੇ ਤਾਂ ਉਹਨਾਂ ਨੇ ਮਾਮਲੇ ਇਹ ਸਾਰੇ ਜਿਹੜੇ ਆ ਉਹ ਹੱਲ ਕੀਤੇ ਆ ਤਕਰੀਬਨ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਜੀ। ਹੂੰ ਹੂੰ।
ਪਰ ਐਡੀ ਆਸਾਨੀ ਦੇ ਨਾਲ ਨਿਸ਼ਾਨਾ ਬਣ ਜਾਂਦਾ ਹੈ। ਹੁਣ ਤੇ ਲੀਡਰਾਂ ਨੂੰ ਨਾ ਕੰਧਾਂ ਕਰ ਲਿਆ ਹਵੇਲੀ ਦੀਆਂ ਉੱਚੀਆਂ ਨੀ ਮਾਏ ਮੈਂ ਜਵਾਨ ਹੋ ਗਈ, ਇਹੋ ਜਿਹੀਆਂ ਗੱਲਾਂ ਸੁਣਦੇ ਹੁੰਦੇ ਸੀ। ਹੁਣ ਹੁਣ ਉਹ ਕਹਿੰਦੇ ਕਿ ਆਪਦੇ ਨੈੱਟ ਨੂੰ ਟਲਾ ਕੇ ਰੱਖੋ, ਕਿਤੇ ਥੱਲੇ ਡਿੱਗੇ ਹੀ ਨਾ ਗ੍ਰਨੇਡ।
ਹੂੰ। ਆਹੋ, ਕੰਧਾਂ ਵੀ ਬੁਲਟ ਪ੍ਰੂਫ ਬਣਾ ਲਓ ਹੁਣ ਤੇ ਆਮ ਕੰਧਾਂ ਨੂੰ ਛੱਡੋ।
ਹੁਣ ਲੀਡਰ ਪਤਾ ਨਹੀਂ ਬਈ ਕਰਾਉਣਗੇ ਕਿ ਨਹੀਂ ਕਰਾਉਣਗੇ, ਪਰ ਕਈਆਂ ਨੂੰ ਦੱਸਦੇ ਆ ਕਿ ਕਿਹਾ ਗਿਆ ਕਿ ਆਪਦਾ ਨੈੱਟ ਨੂੰ ਟਲਾ ਕੇ ਰੱਖੋ।
ਹੂੰ।
ਤਾਂ ਗੱਲ ਇਹ ਆ ਕਿ ਇਧਰੋਂ ਜੇ ਆਪਾਂ ਇਸ ਪੱਖ ਤੋਂ ਦੇਖੀਏ ਤਾਂ ਇਹੋ ਹੀ ਜਾਪਦਾ ਕਿ ਉਤਲਾ ਜਿਹੜਾ ਕੇਂਦਰ ਦਾ ਦਬਾਅ ਸੀਗਾ ਉਹ ਸਾਫ਼ ਤੌਰ ਤੇ ਝਲਕਿਆ ਐਸਪੀਸੀ ਦੇ ਵਿੱਚ ਕਿ ਭਾਈ ਜਲਦੀ ਤੋਂ ਜਲਦੀ ਇਹ ਚੀਜ਼ ਰਿਵੀਲ ਕਰ ਦਿਓ ਕਿ ਬੰਦੇ ਫੜ ਲਏ ਨੇ।
ਜੀ।
ਠੀਕ ਹੈ ਨਾ ਜੀ, ਬੰਦੇ ਵੀ ਜਿਹੜੇ ਦੋਸ਼ੀ ਸੀਗੇ ਸਮੇਤ ਆਟੋ ਰਕਸ਼ੇ ਦੇ ਉਹ ਸਾਰੇ ਫੜ ਲਏ ਆ, ਤਾਂ ਕਿ ਇੱਕ ਵਾਰੀ ਇਹ ਗੱਲ ਜਿਹੜੀ ਆ ਉਹ ਕਾਊਂਟਰ ਦੇ ਰੂਪ ਦੇ ਵਿੱਚ ਜਾਏ ਕਿ ਅਸੀਂ ਬੰਦੇ ਫੜ ਕੇ ਰੱਖੇ ਹੋਏ ਨੇ।
ਹੂੰ।
ਚਲੋ ਨਾ ਵੀ ਆ ਜਾਣਗੇ, ਐਸੀ ਕੋਈ ਵੱਡੀ ਗੱਲ ਨਹੀਂ ਹੁੰਦੀ, ਨਾ ਵੀ ਜਦੋਂ ਵੇਲਾ ਆਏਗਾ ਇਹਨਾਂ ਨੂੰ ਉਹ ਸਾਰੇ ਜਿਹੜੇ ਆ ਉਹ ਕਰਨੇ ਹੀ ਪੈਣੇ ਆ ਜਨਤਕ, ਉਹਦੇ 'ਚ ਤੇ ਕੋਈ ਸ਼ੱਕ ਨਹੀਂ ਹੈ।
ਜੀ। ਹੂੰ।
ਪਰ ਇਹਦੇ ਵਿੱਚ ਹੁਣ ਜਿਸ ਤਰ੍ਹਾਂ ਇਹ ਦੱਸ ਰਹੇ ਸੀਗੇ ਕਿ ਬੀ ਕੇ ਆਈ ਜਾਂ I S I, Shahzad Bhatti, Lawrence ਦਾ ਵੀ ਜ਼ਿਕਰ, ਜ਼ਿਸ਼ਾਨ ਅਖਤਰ ਦਾ ਵੀ ਜ਼ਿਕਰ, ਅੱਗੇ ਕੀ ਆ ਕਿ ਜ਼ਿਆਦਾਤਰ ਗ੍ਰਨੇਡ ਸੁੱਟਿਆਂ ਦੇ ਮਾਮਲੇ ਦੇ ਵਿੱਚ ਜ਼ਿੰਮੇਵਾਰੀਆਂ ਵੀ ਆਈਆਂ ਨੇ।
ਹੂੰ।
ਤਾਂ ਐਤਕੀ ਹੁਣ ਜ਼ਿੰਮੇਵਾਰੀ ਕੋਈ ਆਈ ਹੈ ਕਿ ਨਹੀਂ ਆਈ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਜੀ।
ਪਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਆ ਕਿ ਹੈਪੀ ਪਸ਼ੀਆਂ ਦਾ ਨਾਮ ਇਹਨਾਂ ਗ੍ਰਨੇਡ ਜਿਹੜੇ ਲਗਾਤਾਰ ਸਿਲਸਿਲੇਵਾਰ ਤਰੀਕੇ ਨਾਲ ਸੁੱਟੇ ਜਾ ਰਹੇ ਉਹਨਾਂ ਦੇ ਵਿੱਚ ਆਉਂਦਾ ਹੀ ਆਉਂਦਾ ਹੈ, ਲਗਾਤਾਰ ਆਉਂਦਾ, ਪਰ ਇਹਨਾਂ ਨੇ ਆਪਦੇ ਪੀਸੀ ਦੇ ਵਿੱਚ ਉਹ ਨਾਮ ਜਿਹੜਾ ਉਹ ਨਹੀਂ ਲਿਆ।
ਹੂੰ ਹੂੰ ਲਗਾਤਾਰ ਆਉਂਦਾ ਹੈ। ਜੀ।
ਹਾਲਾਂਕਿ ਪਿੱਛੇ ਜੇ ਗ੍ਰਨੇਡ ਲਗਾਤਾਰ ਸੁੱਟਣ ਵਾਲੇ ਹੈਪੀ ਪਸ਼ੀਆਂ ਨੇ ਮਤਲਬ ਇਹੀ ਕਿਹਾ ਕਿ ਬਈ ਫਲਾਣੇ ਪੁਲਿਸ ਅਫਸਰ ਨੇ ਇਹ ਕੀਤਾ ਜਾਂ ਸਾਡੇ ਜਿਹੜੇ ਹੈਗੇ ਬੰਦੇ ਉਹਨਾਂ ਨਾਲ ਧੱਕਾ, ਯਾਨੀ ਪੰਜਾਬ ਪੁਲਿਸ ਜਾਂ ਸਰਕਾਰਾਂ ਦੀਆਂ ਵਧੀਕੀਆਂ ਦਾ ਹਵਾਲਾ ਦਿੱਤਾ ਜ਼ਰੂਰ।
ਹੂੰ
ਪਰ ਪਿੱਛੇ ਜੇ ਇੱਕ ਖਬਰ ਆ ਗਈ ਸੀਗੀ ਕਿ ਹੈਪੀ, ਹੁਣ ਰੱਬ ਜਾਣੇ ਕੌਣ ਹੈ, ਕਿ ਹੈਪੀ ਪਸ਼ੀਆਂ ਦੇ ਨਾਮ ਤੇ ਇੱਕ ਮੋਟੀ ਰੰਗਦਾਰੀ ਜਿਹੜੀ ਆ ਮੰਗੀ ਗਈ ਆ।
ਜੀ। ਹੂੰ ਇਹ ਵੀ ਮਸਲੇ ਆਪਾਂ ਵੇਖੇ, ਕਿਸੇ ਦੇ ਨਾਮ ਤੇ ਕੋਈ ਹੋਰ ਹੀ ਖੇਡਦਾ ਰਿਹਾ।
ਇਹ ਵੀ ਪਿੱਛੇ ਜੇ ਮਾਝੇ ਤੋਂ ਖਬਰ ਆਈ ਸੀ। ਜੀ ਜੀ ਜੀ, ਪਤਾ ਨਹੀਂ ਜੀ ਕੌਣ ਆ ਉਹ, ਫਿਰ ਆਪਾਂ ਪੁਸ਼ਟੀ ਨਹੀਂ ਕਰ ਸਕਦੇ ਜੀ।
ਜੀ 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 ਮਿੰਟੂ ਜੀ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਜਿਹੜੇ ਦੋਸਤ ਜੁੜੇ ਹੋਏ ਨੇ। ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚੱਲੋ। ਕੁਝ ਕਮੈਂਟ ਵੀ ਮੈਂ ਤੁਹਾਡੇ ਸ਼ਾਮਿਲ ਕਰਦਾ ਜੀ। ਰਜਿੰਦਰ ਸ਼ਰਮਾ ਜੀ ਕਹਿ ਰਹੇ ਨੇ ਕਿ ਜੇ ਸਰਕਾਰ ਨੇ ਫੜੇ ਹੁੰਦੇ ਤਾਂ ਕਹਿੰਦੇ ਨਾਮ ਵੀ ਦੱਸ ਦੇਣਾ ਸੀ, ਪਰ ਖੈਰ ਚਲੋ ਨਾਮ ਆ ਜਾਣਾ ਸਾਹਮਣੇ। ਮਨਜੀਤ ਸਿੰਘ ਜੀ ਕਹਿ ਰਹੇ ਨੇ ਕਿ ਇਹਨਾਂ ਤੇ ਵੀ ਬਦਲਾਅ ਦਾ ਅਸਰ ਹੈ, ਕਹਿੰਦੇ ਗਰਨੇਡਾਂ ਵਾਲਿਆਂ ਤੇ ਵੀ ਅਸਰ ਹੋ ਗਿਆ ਬਦਲਾਅ ਦਾ, ਤੇ ਹੁਣ ਕਹਿੰਦੇ ਮਜੀਠੀਆ ਨੂੰ ਸਿਕਿਉਰਿਟੀ ਮਿਲ ਜਾਊਗੀ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ। ਤਾਂ ਬਿਲਕੁਲ ਉਸ ਦਿਨ ਵੀ ਆਪਾਂ ਦੇਖਿਆ ਸੀਗਾ ਕਿ ਸਾਰਾ ਸਾਰੇ ਧਿਰ, ਵਿਰੋਧੀ ਧਿਰ ਵੀ ਸਾਰੇ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਤਾਂ ਇਕੱਠੇ ਹੋ ਗਏ ਸੀਗੇ, ਤੇ ਇੱਥੇ ਵੀ ਆਪਾਂ ਨੂੰ ਉਹੀ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ। ਗਲੈਕਸੀ ਜੀ ਕਹਿ ਰਹੇ ਨੇ ਇਹਨਾਂ ਨੇ ਚੰਗਾ ਫੜਿਆ, ਕਹਿੰਦੇ ਹਰ ਵਾਰ ਕਹਿ ਦਿੰਦੇ ਆ ਟਾਇਰ ਫਟ ਗਿਆ ਇਹ ਉਹ ਹਨਾ। ਤੇ ਖੈਰ ਇਸ ਵਾਰੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਇਸ ਵਾਰੀ ਤਾਂ ਸਿੱਧਾ ਇਹੀ ਹੋਇਆ ਕਿ ਹਮਲਾ ਹੋਇਆ ਤੇ ਥੋੜ੍ਹੇ ਟਾਈਮ ਬਾਅਦ ਇਹ ਵੀ ਨਾਲ ਹੀ ਖਬਰ ਨਸ਼ਰ ਹੋਈ ਕਿ ਜਿਹੜੇ ਦੋਸ਼ੀ ਆ ਉਹ ਵੀ ਫੜ ਲਏ ਆ। ਖੈਰ ਮਿੰਟੂ ਜੀ, ਅੱਜ ਕੱਲ੍ਹ ਨਾ ਮੀਡੀਆ ਜਿਹੜਾ ਹੈ ਉਹਦੇ ਵਿੱਚ ਇੱਕ ਮੀਡੀਆ ਵਾਲਾ ਜਿਹੜਾ ਪਲੇਟਫਾਰਮ ਆ ਫੇਸਬੁੱਕ ਵੀ ਹੈ, ਉੱਥੇ ਬੜੀਆਂ ਸਾਰੀਆਂ ਖਬਰਾਂ ਜਿਹੜੀਆਂ ਉਹ ਬਾਕੀ ਖਬਰਾਂ ਦੇ ਆਉਣ ਤੋਂ ਪਹਿਲਾਂ ਹੀ ਆ ਜਾਂਦੀਆਂ ਨੇ। ਬਹੁਤ ਸਾਰੇ ਲੋਕਾਂ ਦੇ ਪ੍ਰਤੀਕਰਮ ਵੀ ਉੱਥੇ ਹੀ ਆ ਜਾਂਦੇ ਆ, ਕਿਉਂਕਿ ਉੱਥੇ ਤੇ ਮੈਨੂੰ ਲੱਗਦਾ ਕਿ ਹਰੇਕ ਹੀ ਅੱਜ ਕੱਲ੍ਹ ਪੱਤਰਕਾਰ ਹੈ। ਤੇ ਇੱਕ ਖਬਰ ਹੈ ਉਹ ਫੇਸਬੁੱਕ 'ਤੇ ਜ਼ਿਆਦਾ ਚੱਲ ਰਹੀ ਹੈ, ਕਿਉਂਕਿ ਨਸ਼ਿਆਂ ਵਾਲਾ ਦੌਰ ਚੱਲ ਰਿਹਾ, ਨਸ਼ਿਆਂ ਵਾਲਾ ਕਾਲ ਚੱਲ ਰਿਹਾ। ਤੇ ਇੱਕ ਸਰਪੰਚਨੀ ਦੇ ਘਰ ਵਾਲਾ ਜਿਹਦੀ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਕਾਫੀ ਸਾਰਾ ਉਹਦੇ ਕੋਲੋਂ ਮਾਲ ਪੱਤਾ ਫੜਿਆ ਗਿਆ। ਨਾਲ ਇੱਕ ਜ਼ਿਕਰ ਹੋ ਰਿਹਾ ਫੁੱਫੜ ਦਾ, ਕਹਿੰਦੇ ਕਿ ਫੁੱਫੜ ਦਾ ਬੜਾ ਨੇੜੂ ਸੀ। ਇਹ ਫੁੱਫੜ ਕੌਣ ਸੀਗਾ ਤੇ ਇਹ ਕੀ ਪੂਰਾ ਮਸਲਾ?